ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਬਣਾਵਾਂਗੇ, ਪੈਕ ਵਿਦ ਸਕਰਬ ਹੈ ਜੀ, ਦੋਵੇਂ ਹੀ ਕੰਮ ਕਰੇਗਾ ਸਾਡਾ ਅੱਜ ਵਾਲਾ ਪੈਕ। ਸਕਰਬ ਵੀ ਕਰੇਗਾ ਫੇਸ ਨੂੰ ਤੇ ਪੈਕ ਵੀ ਲਗਾਵਾਂਗੇ ਅਸੀਂ। ਇੱਕ ਵਾਰ ਹੀ ਦੋਨੇ ਚੀਜ਼ਾਂ ਲਗਾਵਾਂਗੇ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਤੁਹਾਡੇ ਫੇਸ ਦੇ ਉੱਪਰ ਕਾਲਾਪਨ ਹੈ, ਗਲੋ ਨਹੀਂ ਹੈ, ਜਿਵੇਂ ਬੇਜਾਨ ਹੈ ਸਕਿਨ, ਬਿਲਕੁਲ ਜਿਵੇਂ ਮੁਰਝਾਈ ਹੋਈ ਹੈ, ਡਰਾਈ ਸਕਿਨ ਹੈ ਜਾਂ ਓਇਲੀ ਸਕਿਨ ਆ, ਦੋਨੇ ਇਹ ਪੈਕ ਲਗਾ ਸਕਦੇ ਤੇ ਰਿਜ਼ਲਟ ਬਹੁਤ ਹੀ ਵਧੀਆ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਅਸੀਂ ਪੈਕ ਕਿਵੇਂ ਬਣਾਉਣਾ। ਪਹਿਲਾਂ ਤਾਂ ਅਸੀਂ ਦਹੀਂ ਲਵਾਂਗੇ ਜੀ। ਮੇਨ ਚੀਜ਼ ਸਾਡੀ ਦਹੀਂ ਆ, ਜਿਹਦੇ ਨਾਲ ਸਾਡੇ ਫੇਸ ਦੇ ਉੱਪਰ ਨਿਖਾਰ ਆਵੇਗਾ। ਬਹੁਤ ਹੀ ਵਧੀਆ ਹੈ ਜੀ। ਇਹਨੂੰ ਮੈਂ ਫਰਿੱਜ ਚੋਂ ਇੱਕ ਘੰਟਾ ਪਹਿਲਾਂ ਕੱਢ ਕੇ ਰੱਖ ਲਿਆ ਸੀ ਕਿ ਇਹਦਾ ਰਿਜ਼ਲਟ ਬਹੁਤ ਵਧੀਆ ਆਵੇਗਾ। ਥੋੜ੍ਹੀ ਖੱਟੀ ਹੋ ਜਾਏਗੀ ਨਾ ਦਹੀਂ, ਜੇ ਤੁਹਾਡੇ ਕੋਲ ਹੈ ਪਹਿਲਾਂ ਦੀ ਇੱਕ ਦੋ ਦਿਨ, ਉਹ ਵੀ ਚੱਲੇਗੀ ਜੀ। ਬਹੁਤ ਹੀ ਵਧੀਆ ਹੈ ਜੀ। ਦਹੀਂ ਨੂੰ ਤੁਸੀਂ ਲੈ ਲੈਣਾ ਪਹਿਲਾਂ। ਹਾਂਜੀ, ਪਹਿਲਾਂ ਅਸੀਂ ਐਡ ਕਰਾਂਗੇ ਦਹੀਂ। ਦਹੀਂ ਥੋੜ੍ਹੀ ਗਾੜ੍ਹੀ ਲੈਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਤੁਹਾਨੂੰ ਚਾਹੀਦਾ ਓਨਾ ਕੁ ਹੀ ਪਾਇਓ ਤੁਸੀਂ। ਫਿਰ ਅਸੀਂ ਐਡ ਕਰਾਂਗੇ ਜੀ ਕੌਫੀ, ਜੋ ਰੰਗਤ ਨੂੰ ਨਿਖਾਰੇਗੀ ਤੁਹਾਡੇ ਨੂੰ, ਬਿਲਕੁਲ ਸਾਫ਼ ਤੇ ਫੇਅਰ ਸਕਿਨ ਹੋ ਜਾਏਗੀ, ਦਾਗ ਧੱਬੇ ਬਿਲਕੁਲ ਰਿਮੂਵ ਹੋ ਜਾਣਗੇ। ਹਾਂਜੀ, ਇਹ ਹੈ ਜੀ ਕੋਕੋਨਟ, ਜਿਵੇਂ ਉਹਨੂੰ ਬੋਲਦੇ ਬਰਾਦਾ, ਉਹਦਾ ਸਾਡੇ ਤਾਂ ਇੱਥੇ ਬਰਾਦਾ ਬੋਲਦੇ ਨੇ ਇਹਨੂੰ, ਕੋਕੋਨਟ ਦਾ ਬੁਰਾਦਾ ਹੈ ਇਹ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਖੰਡ, ਸ਼ੂਗਰ, ਜੋ ਤਾਂ ਸਾਡੇ ਸਾਰਿਆਂ ਦੇ ਘਰ ਵਿੱਚ ਹੀ ਹੁੰਦੀ ਹੈ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰਾਂਗੇ। ਤੁਸੀਂ ਚਾਹੋ ਤਾਂ ਬੇਸਨ ਵੀ ਐਡ ਕਰ ਸਕਦੇ ਜੇ, ਪਰ ਮੈਂ ਨਹੀਂ ਕਰਾਂਗੀ ਕਿਉਂਕਿ ਸਾਰੀਆਂ ਚੀਜ਼ਾਂ ਹੀ ਬੈਸਟ ਨੇ। ਖੰਡ ਸਾਡੇ ਫੇਸ ਨੂੰ ਸਕਰਬ ਕਰੇਗੀ। ਅਸੀਂ ਕੀ ਕਰਨਾ, ਇਹਨੂੰ ਦੋ ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ, ਖੰਡ ਵਿੱਚ ਮੈਲਟ ਹੋ ਜਾਏਗੀ ਤਾਂ ਕਿ ਤੁਹਾਡੇ ਫੇਸ ਦੇ ਉੱਪਰ ਕੋਈ ਨੁਕਸਾਨ ਨਾ ਕਰੇ। ਤੇ ਦਹੀਂ ਵੀ ਰੰਗਤ ਨੂੰ ਬਹੁਤ ਹੀ ਨਿਖਾਰਦਾ। ਕੌਫੀ ਤੇ ਤੁਹਾਨੂੰ ਪਤਾ ਕੋਈ ਦਾਗ ਧੱਬਾ ਹੋਵੇ ਉਸ ਨੂੰ ਰਿਮੂਵ ਕਰਦੀ ਹੈ, ਰਿੰਕਲ ਵਗੈਰਾ ਨਹੀਂ ਪੈਣ ਦਿੰਦੀ ਫੇਸ ਦੇ ਉੱਪਰ। ਨਾਰੀਅਲ ਦਾ ਬਰਾਦਾ ਅਸੀਂ ਪਾਇਆ। ਡਰਾਈ ਸਕਿਨ ਆ, ਬੇਜਾਨ ਸਕਿਨ ਆ, ਤੁਸੀਂ ਸਕਰਬ ਕਰੋਗੇ ਨਾ ਜਿਵੇਂ, ਬਹੁਤ ਹੀ ਸੌਫਟ ਤੁਹਾਡੀ ਸਕਿਨ ਹੋ ਜਾਏਗੀ ਤੇ ਰਿਜ਼ਲਟ ਹੀ ਬਹੁਤ ਵਧੀਆ ਆਏਗਾ ਤੁਹਾਡੇ ਫੇਸ ਦੇ ਉੱਪਰ। ਆ ਦੇਖੋ ਜੀ ਕਿਵੇਂ ਸਾਡਾ ਸਕਰਬ ਵਿਦ ਪੈਕ ਦੋਨੇ ਚੀਜ਼ਾਂ ਬਣ ਕੇ ਰੈਡੀ ਹੋ ਗਈਆਂ। ਅਸੀਂ ਦੋ ਮਿੰਟ ਇਹਨੂੰ ਰੈਸਟ ਦਿੰਨੇ ਆ। ਹਾਂਜੀ, ਦੋ ਮਿੰਟ ਹੋ ਗਏ ਜੀ। ਚੰਗੀ ਤਰ੍ਹਾਂ ਫਿਰ ਤੁਸੀਂ ਇੱਕ ਵਾਰੀ ਇਹਨੂੰ ਮਿਲਾ ਲਓ ਸਾਰੀਆਂ ਚੀਜ਼ਾਂ ਨੂੰ। ਦੇਖੋ ਕਿੰਨਾ ਵਧੀਆ ਸਾਡਾ ਪੈਕ। ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਪਹਿਲਾ ਸਟੈਪ ਤੁਹਾਨੂੰ ਮੈਂ ਡੇਲੀ ਜਿਵੇਂ ਦੱਸਦੀ ਹਾਂ, ਤੁਸੀਂ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਨਾਲ ਚੰਗੀ ਤਰ੍ਹਾਂ ਕਲੀਨ ਕਰਨਾ ਆਪਣੇ ਫੇਸ ਨੂੰ। ਡੇਲੀ ਕੱਚਾ ਦੁੱਧ ਆਪਣੇ ਫੇਸ ਦੇ ਉੱਪਰ ਲਗਾਇਆ ਕਰੋ। ਜਿਨ੍ਹਾਂ ਦੀ ਬਹੁਤ ਹੀ ਕਾਲੀ ਸਕਿਨ ਆ ਜਾਂ ਕਾਲਾਪਨ ਬਹੁਤ ਜ਼ਿਆਦਾ ਆਇਆ ਆ, ਕੋਈ ਨਾ ਕੋਈ ਤੁਸੀਂ ਪੈਕ ਲਗਾਉਂਦੇ ਰਿਹਾ ਕਰੋ, ਸਕਿਨ ਬਹੁਤ ਹੀ ਗਲੋ ਕਰੇਗੀ ਤੇ ਨਿਖਾਰ ਵੀ ਬਹੁਤ ਜ਼ਿਆਦਾ ਆਵੇਗਾ। ਐਵੇਂ ਤੁਸੀਂ ਪਹਿਲਾਂ ਇਹਨੂੰ ਚਾਰ ਪੰਜ ਮਿੰਟ ਅਸੀਂ ਕਰਨਾ ਰੱਬ। ਜੇ ਤੁਹਾਡੇ ਕੋਲ ਟਾਈਮ ਹੈ, ਨਹੀਂ ਤਾਂ ਦੋ ਮਿੰਟ ਤੁਸੀਂ ਰੱਬ ਕਰ ਲਓ। ਸੌਫਟ ਹੱਥਾਂ ਦੇ ਨਾਲ ਕਰਨਾ ਆ, ਬਹੁਤਾ ਰਗੜਨਾ ਨਹੀਂ ਹੈ ਸਕਿਨ ਨੂੰ। ਇਹ ਸਾਡਾ ਸਕਰਬ ਹੋ ਜਾਏਗਾ। ਜੋ ਅਸੀਂ ਕੋਕੋਨਟ ਦਾ ਵਿੱਚ ਬਰਾਦਾ ਪਾਇਆ ਹੋਇਆ ਨਾ, ਸਕਿਨ ਇੰਨੀ ਕੁ ਸੌਫਟ ਹੋਵੇਗੀ ਨਾ, ਤੁਸੀਂ ਕਰਕੇ ਖੁਦ ਦੇਖਿਓ ਤੇ ਰਿਜ਼ਲਟ ਫਿਰ ਹੀ ਤੁਹਾਨੂੰ ਆਉਣਾ ਆ ਜੀ, ਕਿਉਂਕਿ ਮੈਨੂੰ ਤਾਂ ਰਿਜ਼ਲਟ ਮਿਲਦਾ, ਮੈਂ ਫਿਰ ਹੀ ਤੁਹਾਡੇ ਨਾਲ ਸ਼ੇਅਰ ਕਰਦੀ ਆ ਕਿ ਤੁਸੀਂ ਵੀ ਮੇਰੀਆਂ ਭੈਣਾਂ ਵੀ ਇਹ ਪੈਕ ਲਗਾਉਣ, ਉਹਨਾਂ ਦੇ ਦਾਗ ਧੱਬੇ ਜਾਂ ਕੋਈ ਪਿਗਮੈਂਟੇਸ਼ਨ ਨੇ ਤੁਹਾਡੇ ਫੇਸ ਦੇ ਉੱਪਰ ਜਾਂ ਪਿੰਪਲ ਐਕਨੇ ਦੇ ਨਿਸ਼ਾਨ ਰਹਿ ਗਏ ਨੇ, ਉਹ ਵੀ ਰਿਮੂਵ ਹੋਣਗੇ ਲਗਾਤਾਰ ਲਗਾਉਣ ਦੇ ਨਾਲ। ਇੱਕ ਵਾਰ ਤਾਂ ਜੀ ਕੋਈ ਵੀ ਚੀਜ਼ ਦਾ ਹੱਲ ਨਹੀਂ ਆ, ਇੱਕ ਵਾਰ ਲਗਾ ਲਿਆ ਤਾਂ ਉਹ ਠੀਕ ਹੋ ਗਈ। ਲਗਾਤਾਰ ਲਗਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਸਾਰੀਆਂ ਭੈਣਾਂ ਆਪਣੇ ਫੇਸ ਦੀ ਕੇਅਰ ਕਰਿਆ ਕਰਨ ਜੀ, ਆਪਣੇ ਵੱਲ ਵੀ ਥੋੜ੍ਹਾ ਧਿਆਨ ਦਿਆ ਕਰੋ ਮੇਰੀਆਂ ਭੈਣਾਂ ਸਾਰੀਆਂ ਹੀ। ਘਰ ਦੇ ਕੰਮ ਦੇ ਨਾਲ ਨਾਲ ਅਸੀਂ ਜਿਵੇਂ ਹੁਣ ਅਗਾਂਹ ਫੰਕਸ਼ਨ ਵਗੈਰਾ ਆ ਜਾਣੇ ਆ, ਆਪਾਂ ਕਿਤੇ ਵੀ ਜਾਣਾ ਹੋਵੇ ਨਾ, ਤੁਸੀਂ ਇਸ ਦੀ ਮਸਾਜ ਕਰਕੇ ਇਹਨੂੰ ਥੋੜ੍ਹਾ ਮਤਲਬ ਸੌਫਟ ਹੱਥਾਂ ਦੇ ਨਾਲ, ਬਹੁਤਾ ਰਗੜਨਾ ਨਹੀਂ, ਇਸ ਦੀ ਮਸਾਜ ਕਰਕੇ ਇਸ ਨੂੰ ਪੈਕ ਨੂੰ ਲਗਾ ਲਿਓ ਤੇ ਰਿਜ਼ਲਟ ਬਹੁਤ ਵਧੀਆ ਆਏਗਾ ਕਿ ਤੁਹਾਨੂੰ ਫੇਸ਼ੀਅਲ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਪੈਣੀ ਕਿ ਅਸੀਂ ਫੇਸ਼ੀਅਲ ਕਰਾਈਏ। ਬਲੀਚ ਤਾਂ ਬਿਲਕੁਲ ਮੇਰੀਆਂ ਭੈਣਾਂ ਨਾ ਕਰਿਆ ਕਰਨ, ਸਕਿਨ ਨੂੰ ਬਹੁਤ ਖਰਾਬ ਕਰਦੀ ਹੈ ਬਲੀਚ। ਜਿਵੇਂ ਸਾਡੇ ਫੇਸ ਦੇ ਉੱਪਰ ਹੇਅਰ ਹੁੰਦੇ ਆ, ਉਹਨਾਂ ਨੂੰ ਕਿਵੇਂ ਤੁਹਾਨੂੰ ਪਤਾ ਜਦੋਂ ਅਸੀਂ ਬਲੀਚ ਕਰਦੇ ਕਿਵੇਂ ਉਹ ਵਾਈਟ ਹੋ ਜਾਂਦੇ ਨੇ, ਤੇ ਇਵੇਂ ਹੀ ਸਾਡੀ ਸਕਿਨ ਦੇ ਅੰਦਰ ਉਹ ਜਾਂਦੀ ਹੈ ਬਲੀਚ, ਤਾਂ ਬਹੁਤ ਸਕਿਨ ਨੂੰ ਖਰਾਬ ਕਰਦੀ ਹੈ। ਸਕਿਨ ਬਹੁਤ ਹੀ ਸੈਂਸਿਟਿਵ ਹੋ ਜਾਂਦੀ ਬਲੀਚ ਦੇ ਨਾਲ। ਫਿਰ ਤੁਸੀਂ ਜ਼ਿਆਦਾ ਬਲੀਚ ਕਰਦੇ ਹੋ ਤਾਂ ਜਿਵੇਂ ਤੁਸੀਂ ਧੁੱਪ ਦੇ ਵਿੱਚ ਬਾਹਰ ਨਿਕਲੋਗੇ, ਤੁਹਾਡੀ ਸਕਿਨ ਰੈੱਡ ਹੋਵੇਗੀ, ਕਿਉਂਕਿ ਸੈਂਸਿਟਿਵ ਹੋ ਗਈ ਤੁਹਾਡੀ ਸਕਿਨ ਤਾਂ ਰੈੱਡ ਹੋਵੇਗੀ। ਰੈੱਡ ਸਕਿਨ ਠੀਕ ਨਹੀਂ ਲੱਗਦੀ, ਫਿਰ ਖਰਾਬ ਹੋ ਗਈ ਤੁਹਾਡੀ ਸਕਿਨ, ਜਿਵੇਂ ਇਵੇਂ ਹੋ ਜਾਏਗੀ ਫਿਰ ਸਕਿਨ ਤੁਹਾਡੀ। ਬਲੀਚ ਨਹੀਂ ਕਰਨੀ ਹੈਗੀ ਤੁਸੀਂ, ਘਰ ਦੀਆਂ ਚੀਜ਼ਾਂ ਨਾਲ ਹੀ ਬਲੀਚ ਕਰੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਆ, ਆਲੂ ਦਾ ਰਸ, ਟਮਾਟੋ ਦਾ ਰਸ ਕੱਢ ਕੇ ਥੋੜ੍ਹਾ ਲੈਮਨ ਐਡ ਕਰ ਲਓ ਤਾਂ ਤੁਸੀਂ ਫੇਸ ਦੇ ਉੱਪਰ ਲਗਾ ਲਓ। ਉਹ ਸਾਡੇ ਬਲੀਚ ਦਾ ਕੰਮ ਕਰਦਾ, ਰੰਗਤ ਨੂੰ ਵੀ ਨਿਖਾਰਦਾ ਆ। ਤੇ ਤੁਸੀਂ ਬਾਹਰੋਂ ਬਲੀਚ ਨਾ ਕਰਾਇਆ ਕਰੋ, ਨਾ ਫੇਸ਼ੀਅਲ ਕਰਾਓ। ਕੈਮੀਕਲ ਵਾਲੀਆਂ ਚੀਜ਼ਾਂ ਲਗਾ ਲਗਾ ਕੇ ਤੁਹਾਨੂੰ ਤਾਂ ਪਤਾ ਅੱਜ ਕੱਲ੍ਹ ਕਿਵੇਂ ਦਾ ਸਮਾਂ ਚੱਲ ਰਿਹਾ ਹੈ। ਘਰ ਵਿੱਚ ਬੈਠ ਕੇ ਤੁਸੀਂ ਹਰ ਇੱਕ ਚੀਜ਼ ਕਰ ਸਕਦੇ ਜੇ। ਮੈਂ ਤਾਂ ਘਰ ਵਿੱਚ ਹੀ ਬੈਠ ਕੇ ਕਰਦੀ, ਤਾਂ ਮੈਂ ਤੁਹਾਨੂੰ ਆਪਣੇ ਸਭ ਸ਼ੇਅਰ ਕਰਦੀ ਹਾਂ। ਮੈਂ ਵੀਡੀਓ ਬਣਾਉਣੀ, ਇੱਕ ਦੇ ਨਾਲ ਨਾਲ ਕਈ ਟਿਪਸ ਦੇ ਦਿੰਦੀ ਤੁਹਾਨੂੰ ਕਿ ਤੁਸੀਂ ਆਹ ਕੰਮ ਕਰਿਆ ਕਰੋ। ਚੰਗੀ ਤਰ੍ਹਾਂ ਤੁਸੀਂ ਨਾ ਦੋ ਤਿੰਨ ਮਿੰਟ ਮਸਾਜ ਕਰ ਲੈਣੀ ਆ। ਇਹਦਾ ਮਤਲਬ ਇਹ ਸਕਰਬ ਹੋ ਰਿਹਾ ਸਾਡੇ ਫੇਸ ਦੇ ਉੱਪਰ ਤੇ ਰਿਜ਼ਲਟ ਬਹੁਤ ਵਧੀਆ ਆਏਗਾ ਜੀ। ਤੁਹਾਡੀ ਸਕਿਨ 'ਚ ਨਾਰੀਅਲ ਦਾ ਬਰਾਦਾ ਪਿਆ ਹੋਇਆ ਨਾ, ਇਹਦੇ ਨਾਲ ਸਕਿਨ ਇੰਨੀ ਕੁ ਸੌਫਟ ਹੋ ਜਾਣੀ ਹੈ ਨਾ ਵੀ ਬਹੁਤ ਹੀ ਵਧੀਆ ਲੱਗੇਗਾ ਤੁਹਾਡਾ ਫੇਸ। ਤੁਸੀਂ ਕਰਕੇ ਖੁਦ ਦੇਖਣਾ, ਫਿਰ ਤੁਹਾਨੂੰ ਰਿਜ਼ਲਟ ਮਿਲੇਗਾ। ਕਿਤੇ ਵੀ ਤੁਸੀਂ ਜਾਣਾ ਆ ਅਚਾਨਕ, ਤੁਹਾਨੂੰ ਪਤਾ ਨਹੀਂ, ਤਾਂ ਤੁਸੀਂ ਕਿਤੇ ਜਾਣਾ ਆ ਅਚਾਨਕ, ਤਾਂ ਫਿਰ ਵੀ ਤੁਸੀਂ ਇਹ ਮੋਰਨਿੰਗ ਲਗਾ ਲਓ, ਫਿਰ ਤੁਸੀਂ ਚਲੇ ਜਾਓ ਤੇ ਨਿਖਾਰ ਤੇ ਗਲੋ ਤਾਂ ਬਹੁਤ ਹੀ ਜ਼ਿਆਦਾ ਆਵੇਗਾ। ਵਿੰਟਰ ਵਿੱਚ ਵੀ ਬਹੁਤ ਵਧੀਆ ਇਸ ਸਕਰਬ ਦਾ ਕੰਮ ਆ, ਡਰਾਈਨੈਸ ਨੂੰ ਦੂਰ ਕਰਦਾ ਆ ਨਾਰੀਅਲ ਦਾ ਬਰਾਦਾ। ਜੋ ਸਕਿਨ ਡਰਾਈ ਹੈ ਜਿਨ੍ਹਾਂ ਦੀ ਵਿੰਟਰ ਵਿੱਚ ਵੀ ਰਹੇਗੀ ਨਾ, ਉਹ ਵੀ ਇੱਕ ਉਸ ਨੂੰ ਵੀ ਕਰ ਸਕਦੇ ਨੇ।
ਸਮਰ 'ਚ ਤਾਂ ਕਰ ਹੀ ਸਕਦੇ, ਵਿੰਟਰ 'ਚ ਵੀ ਕਰ ਸਕਦੇ ਹਾਂ ਆਪਾਂ ਇਸ ਨੂੰ। ਮੈਂ ਤਾਂ ਵਿੰਟਰ 'ਚ ਵੀਕ 'ਚ ਦੋ ਤਿੰਨ ਵਾਰ ਇਸ ਨੂੰ ਕਰ ਲੈਂਦੀ ਹਾਂ। ਮੇਰੇ ਪਹਿਲਾਂ ਮੇਰੀ ਸਕਿਨ ਬਹੁਤ ਹੀ ਡਰਾਈ ਸੀ। ਮੈਂ ਹਮੇਸ਼ਾ ਮਤਲਬ ਤੁਹਾਨੂੰ ਜਿਵੇਂ ਮੈਂ ਮੇਕਅਪ ਵਗੈਰਾ ਕਰਨਾ ਨਾ, ਅਤੇ ਅੱਖਾਂ ਦੇ ਨੀਚੇ ਸਕਿਨ ਬਹੁਤ ਲੂਜ਼ ਸੀ ਮੇਰੇ, ਅਤੇ ਮੈਂ ਇੱਦਾਂ ਹੀ ਕਰ ਕਰਕੇ ਥੋੜ੍ਹਾ ਮਤਲਬ ਆਪਣੀ ਸਕਿਨ ਦਾ ਬਹੁਤ ਧਿਆਨ ਦਿੱਤਾ ਆਪਣੇ ਫੇਸ ਦਾ, ਅਤੇ ਹੁਣ ਮੇਰੀ ਸਕਿਨ ਬਿਲਕੁਲ ਡਰਾਈ ਨਹੀਂ ਹੈਗੀ, ਬਿਲਕੁਲ ਠੀਕ ਆ। ਮੇਕਅਪ ਕਰਦੇ ਹਾਂ ਫਿਰ ਜਿਵੇਂ ਡਰਾਈ ਬਹੁਤੀ ਸਕਿਨ ਹੋਵੇ, ਮੇਕਅਪ ਵੀ ਸਹੀ ਨਹੀਂ ਲੱਗਦਾ, ਫਿਰ ਉੱਪਰ ਸੈੱਟ ਨਹੀਂ ਬੈਠਦਾ। ਜਿਵੇਂ ਜਿਨ੍ਹਾਂ ਦੇ ਓਪਨ ਪੋਰਸ ਬਹੁਤ ਜ਼ਿਆਦਾ, ਉਹ ਵੀ ਇਹ ਕਰਨ ਜੀ, ਓਪਨ ਪੋਰਸ ਵੀ ਬਿਲਕੁਲ ਠੀਕ ਹੋ ਜਾਣਗੇ। ਬਲੈਕ ਹੈਡ, ਵਾਈਟ ਹੈਡ ਹੈ, ਬਿਲਕੁਲ ਤੁਸੀਂ ਸਕਰਬ ਕਰਨ ਦੇ ਨਾਲ ਨਾਲ ਸਟੀਮ ਲਓ ਤਾਂ ਬਿਲਕੁਲ ਰਿਮੂਵ ਹੋ ਜਾਂਦੇ ਨੇ ਉਹ ਵੀ। ਮੇਰੇ ਤਾਂ ਚਲੋ ਨਹੀਂ ਹੈਗੇ, ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਨ੍ਹਾਂ ਦੇ ਹੈਗੇ ਨੇ, ਸਟੀਮ ਦੇ ਨਾਲ ਨਾਲ ਤੁਸੀਂ ਸਕਰਬ ਕਰੋਗੇ ਉਹ ਵੀ ਨਿਕਲ ਜਾਣੇ। ਜਿਨ੍ਹਾਂ ਦੇ ਕਈਆਂ ਦੇ ਮੈਂ ਨੋਜ਼ ਦੇ ਵੇਖਿਆ ਬਹੁਤ ਹੀ ਬਲੈਕ ਹੈਡਸ ਹੈ, ਵਾਈਟ ਹੈਡ ਹੈ ਕਈਆਂ ਦੇ, ਤੁਸੀਂ ਸਟੀਮ ਦੇ ਨਾਲ ਨਾਲ ਸਕਰਬ ਕਰੋਗੇ ਤੇ ਉਹ ਨਿਕਲ ਜਾਣਗੇ ਤੁਹਾਡੇ ਨੋਜ਼ ਦੇ ਉੱਪਰੋਂ ਵੀ, ਜਿੱਥੇ ਵੀ ਹੈਗੇ ਤੁਹਾਡੇ ਫੇਸ ਦੇ ਉੱਪਰ। ਹੁਣ ਅਸੀਂ ਇਹਨੂੰ ਸਕਰਬ ਕਰ ਲਿਆ, ਹੁਣ ਅਸੀਂ ਇਹਨੂੰ ਵਾਸ਼ ਨਹੀਂ ਕਰਨਾ, ਕਿਉਂਕਿ ਦੋ ਵਾਰ ਪਹਿਲਾਂ ਆਪਾਂ ਫੇਸ ਨੂੰ ਵਾਸ਼ ਕਰਨਾ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਫੇਸ ਵਾਸ਼, ਫਿਰ ਕੱਚੇ ਦੁੱਧ ਨਾਲ, ਫਿਰ ਸਕਰਬ ਕਰਕੇ ਫਿਰ ਅਸੀਂ ਪੈਕ ਲਗਾ ਦਈਏ। ਹੁਣ ਉੱਪਰ ਇਹਨੂੰ ਤੁਸੀਂ ਪੂਰਾ ਪੰਦਰਾਂ ਮਿੰਟ ਰੱਖਣਾ ਪੈਕ ਨੂੰ। ਗੱਲਾਂ ਬਾਤਾਂ ਨਹੀਂ ਕਰਨੀਆਂ, ਜਿਵੇਂ ਮੈਂ ਡੇਲੀ ਬੋਲਦੀ ਹਾਂ ਜੀ, ਤੁਸੀਂ ਕਹਿਣਾ ਇਹ ਤਾਂ ਡੇਲੀ ਹੀ ਬੋਲਦੇ ਨੇ ਕਿ ਗੱਲਾਂ ਬਾਤਾਂ ਨਹੀਂ ਕਰਨੀਆਂ, ਤਾਂ ਮੈਂ ਤੁਹਾਨੂੰ ਯਾਦ ਦਿਲਾ ਦਿੰਦੀ ਹਾਂ ਨਾ ਫਿਰ ਡੇਲੀ ਬੋਲ ਕੇ ਵੀ ਗੱਲਾਂ ਬਾਤਾਂ ਨਹੀਂ ਅਸੀਂ ਕਰਨੀਆਂ, ਫਿਰ ਰਿਜ਼ਲਟ ਨਹੀਂ ਆਉਂਦਾ। ਅਤੇ ਇਹਨੂੰ ਡਰਾਈ ਕਰਨਾ ਤੁਸੀਂ ਪੰਦਰਾਂ ਮਿੰਟ ਰੱਖਣਾ ਵਾ ਆਪਣੇ ਫੇਸ ਦੇ ਉੱਪਰ। ਮੈਂ ਤਾਂ ਹੈਂਡ 'ਤੇ ਕਰਕੇ ਦਿਖਾਉਂਦੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ। ਇਹ ਨਹੀਂ ਕਿ ਮੈਂ ਜਿਵੇਂ ਹੈਂਡ 'ਤੇ ਕਰ ਰਹੀ ਤੁਸੀਂ ਹੈਂਡ 'ਤੇ ਹੀ ਕਰਨਾ ਆ, ਤੁਸੀਂ ਆਪਣੀ ਗਰਦਨ ਦੇ ਵੀ ਨਾਲ ਨਾਲ ਕਰਨਾ ਆ। ਜਦੋਂ ਤੁਸੀਂ ਕੋਈ ਪੈਕ ਲਗਾਉਂਦੇ ਜੇ ਫੇਸ ਦੇ ਉੱਪਰ, ਆਪਣੀ ਗਰਦਨ ਦੇ ਵੀ ਨਾਲ ਲਗਾਇਆ ਕਰੋ। ਗਰਦਨ ਵੀ ਸਾਡੀ ਆਪਣੀ ਆ ਜੀ। ਅਸੀਂ ਫੇਸ ਨੂੰ ਚਮਕਾ ਲੈਂਦੇ, ਪਰ ਗਰਦਨ ਸਾਡੀ ਬਲੈਕ ਹੁੰਦੀ, ਉਹ ਚੰਗੀ ਨਹੀਂ ਲੱਗਦੀ ਸਾਨੂੰ ਖੁਦ ਨੂੰ। ਨਹੀਂ ਜੇ ਚੰਗੀ ਲੱਗਦੀ, ਅਸੀਂ ਕਿਸੇ ਨੂੰ ਦੇਖਦੇ ਤਾਂ ਅਸੀਂ ਬੋਲਦੇ ਕਿਵੇਂ ਦੀ ਆ, ਅਤੇ ਸਾਨੂੰ ਵੀ ਕੋਈ ਐਵੇਂ ਹੀ ਬੋਲਦਾ ਹੋਏਗਾ ਨਾ ਕਿ ਫੇਸ ਕਿੰਨਾ ਚਮਕ ਰਿਹਾ ਅਤੇ ਗਰਦਨ ਇਹਨਾਂ ਦੀ। ਸਾਡੇ ਹੱਥਾਂ ਪੈਰਾਂ ਤੋਂ ਵੀ ਪਤਾ ਚੱਲ ਜਾਂਦਾ ਆ। ਤੁਸੀਂ ਆਪਣੇ ਹੱਥਾਂ ਪੈਰਾਂ ਦੀ ਵੀ ਕੇਅਰ ਕਰਿਆ ਕਰੋ। ਫੇਸ 'ਤੇ ਜੋ ਪੈਕ ਲਗਾਉਂਦੇ, ਆਪਣੀ ਗਰਦਨ 'ਤੇ ਵੀ ਸਾਥ ਸਾਥ ਲਗਾ ਲਿਆ ਕਰੋ। ਮੈਂ ਤਾਂ ਆਪਣੇ ਹੱਥਾਂ 'ਤੇ ਵੀ ਲਗਾਉਂਦੀ, ਫੇਸ 'ਤੇ, ਗਰਦਨ 'ਤੇ, ਮਤਲਬ ਸਾਥ ਸਾਥ ਤਿੰਨਾਂ ਚੀਜ਼ਾਂ 'ਤੇ ਲਗਾ ਲੈਂਦੀ ਅਤੇ ਰਿਜ਼ਲਟ ਬਹੁਤ ਵਧੀਆ ਆਉਂਦਾ। ਅਤੇ ਮੇਰੀਆਂ ਭੈਣਾਂ, ਪੰਦਰਾਂ ਮਿੰਟ ਰੱਖ ਕੇ ਜਦੋਂ ਇਹ ਡਰਾਈ ਹੋ ਗਿਆ, ਥੋੜ੍ਹੇ ਜਿਹੇ ਗਿੱਲੇ ਹੱਥ ਕਰਕੇ ਪਾਣੀ ਦੇ ਨਾਲ ਥੋੜ੍ਹੀ ਮਸਾਜ ਦੇ ਕੇ, ਸੋਫਟ ਹੱਥਾਂ ਦੇ ਨਾਲ, ਸੋਫਟ ਹੱਥਾਂ ਨਾਲ ਮਸਾਜ ਦੇ ਕੇ ਇਸ ਨੂੰ ਉਤਾਰ ਦੇਣਾ ਠੰਡੇ ਪਾਣੀ ਨਾਲ। ਫਿਰ ਕੋਈ ਵੀ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਸਕਦੇ ਆ, ਉਹਦੀ ਜ਼ਰੂਰਤ ਨਹੀਂ ਪੈਣੀ। ਕੋਕੋਨਟ ਪਾਇਆ ਹੋਇਆ ਨਾ ਵਿੱਚ ਬਰਾਦਾ, ਉਹਦੇ ਨਾਲ ਸਕਿਨ ਬਹੁਤ ਹੀ ਸੋਫਟ ਹੋ ਜਾਣੀ ਹੈ ਤੁਹਾਡੀ, ਤੁਹਾਨੂੰ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਪੈਣੀ ਬਾਅਦ ਵਿੱਚ, ਅਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਇਸ ਨੂੰ ਵੀਕ ਵਿੱਚ ਤੁਸੀਂ ਦੋ ਤਿੰਨ ਵਾਰ ਕਰ ਸਕਦੇ ਜੀ। ਜਿਨ੍ਹਾਂ ਦੀ ਸਕਿਨ ਦੇ ਉੱਪਰ ਬਹੁਤ ਕਾਲਾਪਨ ਹੈ ਨਾ, ਜਿਵੇਂ ਡਾਰਕ ਸਰਕਲ ਵੀ ਹੈ ਕਈਆਂ ਨੂੰ, ਉਹ ਵੀ ਲਗਾ ਸਕਦੇ ਨੇ, ਇਹਦਾ ਕੋਈ ਨੁਕਸਾਨ ਨਹੀਂ ਹੈ। ਡਾਰਕ ਸਰਕਲ ਵਾਸਤੇ ਵੀ ਬਹੁਤ ਹੀ ਵਧੀਆ ਹੈ ਜੀ ਇਹ।
ਇਹ ਲਗਾ ਕੇ ਤੁਸੀਂ ਪੰਦਰਾਂ ਮਿੰਟ ਵਾਸ਼ ਕਰਨਾ, ਸੌਫਟ ਹੱਥਾਂ ਨਾਲ ਮਸਾਜ ਕਰਕੇ। ਇਹ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜੁਆਇਨ ਵੀ ਕਰ ਲਓ ਜੀ ਸਭੀ ਜਾਣੇ। डेली मेरी नौ बजे मॉर्निंग वीडियो आती है, तो सभी जाने देख लिया करो, पूरी देखा करो जी वीडियो, स्किप मत करया करो। Thank you सभी को।